ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Brar Dairy Farm 'ਚ। ਅੱਜ ਦੀ ਵੀਡੀਓ ਦੋਸਤੋ ਬਣਾ ਰਹੇ ਹਾਂ ਪਿੰਡ ਵੈਰੋਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਪੈਂਦਾ। ਅੱਜ ਦੀ ਵੀਡੀਓ 'ਚ ਦੋਸਤੋ ਆਹ ਵੈੜ ਵਿਖਾਉਣੀ ਆ। ਉਸ ਤੋਂ ਪਹਿਲਾਂ ਵੀ ਜਿਹੜੇ ਆਪਣੇ ਵੀਰ ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਉਹਨਾਂ ਨੂੰ ਰਿਕੁਐਸਟ ਆ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਹੀ ਦੋਸਤੋ ਘੰਟੀ ਵਾਲਾ ਬਟਨ ਪ੍ਰੈਸ ਕਰ ਦਿਓ ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ। ਜੇ ਕਿਸੇ ਨੇ ਵੀਡੀਓ ਬਣਾਉਣੀ ਹੋਵੇ, ਮੇਰਾ ਫੋਨ ਨੰਬਰ ਹੈਗਾ 9596266951। ਤੇ ਪ੍ਰੋਪਰ ਡਿਟੇਲ ਲੈਣੇ ਬਾਈ ਤੋਂ। ਘਰ ਦੀਆਂ ਵੈੜਾਂ, ਕੋਈ ਵਪਾਰ ਦਾ ਕੰਮ ਨਹੀਂ ਇਹਨਾਂ ਦਾ। ਇੱਕ ਤੋਕੜ ਗੱਭਣ ਤੇ ਇੱਕ ਤਾਜੀ ਪਲੂਣ ਸੂਣ ਵਾਲੀ ਵੈੜ ਆ ਦੋਸਤੋ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਦੱਸ ਦੇ।
ਨਾਮ ਮਨਪ੍ਰੀਤ ਸਿੰਘ ਜੀ, ਪਿੰਡ ਵੈਰੋਕੇ ਤੇ ਜ਼ਿਲ੍ਹਾ ਮੋਗਾ ਜੀ।
ਠੀਕ ਆ, ਤੇ ਵੈੜ ਘਰ ਦੀ ਕੋਈ ਆਪਣੀ?
ਹਾਂਜੀ ਬਾਈ ਜੀ, ਆਪਣੇ ਘਰ ਦੀ ਵੈੜ ਆ ਜੀ।
ਇਹ ਪਹਿਲਾ ਸੂਆ ਸੂਣਾ ਹਨਾ?
ਹਾਂਜੀ, ਪਲੂਣ ਸੂਣਾ ਇਹਨੇ ਜੀ।
ਤੇ ਉਮਰ ਕਿੰਨੀ ਕੁ ਹੋਊਗੀ ਆਈਡੀਆ?
ਉਮਰ ਇਹ 6 ਦੰਦ ਆ ਜੀ।
ਛਿੱਗੀ ਆ ਮੂੰਹ?
ਹਾਂਜੀ, ਮੂੰਹ ਤੋਂ ਛਿੱਗੀ ਆ।
ਤੇ ਕਿੰਨੇ ਦਿਨ ਰਹਿੰਦੇ ਸੂਣ ਦੇ ਇਹਦੇ?
ਇਹਦੇ ਹੀ ਸੂਣ ਚ 10 ਦਿਨ ਪਏ ਆ ਹਜੇ।
10 ਦਿਨ ਪੂਰੇ ਹੋਣ ਚ ਪਏ ਆ।
ਹਾਂਜੀ।
ਤੇ ਯਾਨੀ ਕਿ ਆਪਣੀ ਤਾਂ ਘਰ ਦੀ ਗਾਂ ਦੀ ਕੋਈ ਆ?
ਹਾਂਜੀ, ਘਰ ਦੀ ਵੈੜ ਦੀ ਵੱਛੀ ਆਈ, ਇਹਦੀ ਮਾਂ ਦਾ ਦੁੱਧ ਸੀਗਾ 30 ਪਲੱਸ ਹੀ।
ਠੀਕ ਆ, ਇਹ ਵੀ ਫਿਰ ਪਹਿਲੇ ਸੂਏ ਚ ਚੰਗਾ ਦੁੱਧ ਪਾ ਦੂ।
ਹਾਂਜੀ, ਪਹਿਲੇ ਸੂਏ ਚ 25 25 ਕਿਲੋ ਦੁੱਧ ਆਰਾਮ ਨਾਲ ਪਾਊਗੀ ਜੀ।
ਠੀਕ ਆ।
ਹਾਂਜੀ।
ਦੇਖ ਸਕਦੇ ਦੋਸਤੋ।
ਹਾਂਜੀ ਬਾਈ, ਸੀਲ ਠੰਡੀ ਵਾਧੂ ਆ।
ਕੱਦ ਕਾਠ ਠੀਕ ਆ, ਠੰਡੀ ਸੀਲ ਬਹੁਤ ਆ, ਜਾਂ ਉੱਪਰੇ ਬੰਦੇ ਤੋਂ ਡਰਦਾ ਪਸ਼ੂ ਜਮਾਂ ਨਹੀਂ ਡਰਦੀ।
ਆਹ ਦੇਖੋ ਜੀ।
ਬਾਕੀ ਥਣ ਥੁਣ ਇਹਨੇ ਬਹੁਤ ਸੋਹਣਾ ਕੱਢਿਆ ਵਾ, ਦੇਖ ਸਕਦੇ ਆ।
ਹਾਂ, ਥਣ ਥੁਣ ਬਹੁਤ ਗੈਪ ਤੇ ਜੀ।
ਬਾਕੀ ਮੁੱਲ ਆਪਾਂ ਬਾਈ ਤੋਂ ਜਾਇਜ਼ ਹੀ ਰਖਾਵਾਂਗੇ ਇਹਦਾ, ਬਾਹਲਾ ਨਹੀਂ ਕਰਾਉਂਦੇਗੇ। ਤੋਰ ਦਈਏ।
ਹਾਂਜੀ।
ਰੰਗਬਾਜ਼ ਵੀ ਦੋਸਤੋ ਚੰਗਾ, ਬਾਹਲੀ ਗਰਮੀ ਵੀ ਨਹੀਂ ਮੰਨਦੀ ਗੀ। ਉਹ ਵੀ ਸੀਲ ਸ਼ਰੀਫ ਆ ਵੈੜ, ਨਹੀਂ ਉੱਪਰੇ ਬੰਦੇ ਤੋਂ ਪਸ਼ੂ ਡਰਦਾ ਹੁੰਦਾਗਾ। ਦੇਖ ਸਕਦੇ ਆ, ਪਲੀ ਸੰਭੀ ਚੰਗੀ ਆ ਦੋਸਤੋ, ਦੇਖ ਸਕਦੇ ਆ। 10 ਦਿਨ ਇਹਦੇ ਦਿਨ ਪੂਰੇ ਹੋਣ ਚ ਪਏ ਆ, ਉਦੋਂ ਨੂੰ ਚੰਗਾ ਹਵਾਨਾ ਇਹਨੇ ਭਰ ਜਾਣਾ। ਬਾਕੀ ਦੋਸਤੋ ਮੂੰਹ ਮੱਥਾ ਦੇਖ ਸਕਦੇ ਆ, ਪਿਓਰ HF ਵੈੜ ਆ। ਜਰੂਰ ਬਾਈ ਨਾਲ ਕਰ ਲਿਓ ਕਨੈਕਟ। ਮੁੱਲ ਆਪਾਂ ਪੁੱਛ ਲੈਂਦੇ ਆ। ਥਣ ਬਹੁਤ ਸੋਹਣਾ ਇਹਨੇ ਮੁੱਠੀ ਦੀ ਚਵਾਈ ਵਾਲਾ ਸੋਹਣਾ ਥਣ ਦੋਸਤੋ ਕੱਢਿਆਗਾ, ਪੀੜ੍ਹੀ ਦੇ ਪਾਵਿਆਂ ਵਾਂਗੂ ਦੋਸਤੋ। ਚਾਰੇ ਥਣ ਵੇਖ ਸਕਦੇ ਗੈਪ 'ਚ। ਬਾਕੀ ਹਵਾਨੇ 'ਚ ਦੋਸਤੋ ਢਿੱਲ ਦੇਖ ਸਕਦੇ, ਦੇਖ ਸਕਦੇ ਦੋਸਤੋ।
ਢਿੱਲ ਬਹੁਤ ਪਈ ਆ ਜੀ ਬਾਕੀ ਬਾਈ ਜੀ।
ਢਿੱਲ ਹਜੇ ਹਵਾਨੇ 'ਚ ਕਾਫੀ ਢਿੱਲ ਪਈ ਆ।
ਹਾਂ
10 ਦਿਨ ਇਹਦੇ ਸੂਣ ਦੇ ਪਏ ਆ, ਉਦੋਂ ਨੂੰ ਇਹਨੇ ਸੋਹਣਾ ਹਵਾਨਾ ਤਿਆਰ ਕਰ ਜਾਣਾ ਦੋਸਤੋ। ਬਾਕੀ ਸੀਲ ਬਹੁਤ ਆ ਦੋਸਤੋ।
ਹਾਂਜੀ।
ਤੇ ਇਹਦਾ ਮੁੱਲ ਜਮਾਂ ਜਾਇਜ਼,
ਮੁੱਲ ਬਾਈ ਇਹਦਾ 85,000 ਜੀ।
ਵਿੱਚੋਂ ਮਾਨ ਤਾਨ?
ਹਾਂਜੀ, ਆਏ ਗਏ ਭੈਣ ਭਰਾ ਦਾ ਮਾਨ ਤਾਨ ਕਰਾਂਗੇ।
ਦੋਸਤੋ 85,000 ਮੁੱਲ ਆ, ਵਿੱਚੋਂ ਮੌਕੇ ਤੇ ਕੁਛ ਮੁੱਲ ਘੱਟ ਜਾਊਗਾ, ਕਰ ਲਿਓ ਬਾਈ ਨਾਲ ਗੱਲ। ਜਿਹਨੇ ਘਰੇ ਰੱਖਣ ਨੂੰ ਲੈਣੀ ਆ ਵਹਿੜ ਜੈਲੀ ਆ, ਚੰਗੀ ਵਹਿੜ ਆ ਦੋਸਤੋ। ਦੋਸਤੋ ਆਹ ਤੋਕੜ ਗੱਭਣ, ਇਹਦੀ ਕੀ ਡਿਟੇਲ ਆ?
ਬਾਈ ਜੀ, ਇਹ 2 ਮਹੀਨਿਆਂ ਦੀ ਗੱਭਣ ਚੈੱਕ ਪਾਸ ਆ, ਅੱਜ ਇਹਨੂੰ 2 ਮਹੀਨੇ ਕੰਪਲੀਟ ਹੋ ਗਿਆ ਜੀ।
ਠੀਕ ਆ।
ਦੁੱਧ ਦੇ ਥੱਲੇ 10 ਕਿਲੋ ਆ ਜੀ।
10 ਕਿਲੋ ਕੋਈ ਵੀ ਆਪਦਾ ਜੋਖ ਕੇ ਲਿਜਾ ਸਕਦਾ ਹਨਾ?
ਹਾਂਜੀ ਬਾਈ ਜੀ, ਜੋਕ ਕੇ ਲਿਜਾ ਸਕਦਾ ਕੰਡੇ ਤੇ।
ਤੇ ਸੂਆ ਇਹਨੇ ਕਿੰਨਵਾਂ ਸੂਣਾ?
ਸੂਆ ਬਾਈ ਜੀ ਇਹਨੇ ਐਤਕੀ ਤੀਜਾ ਸੂਣਾ ਜੀ।
ਤੀਜਾ ਸੂਆ।
ਹਾਂਜੀ।
ਦੋਸਤੋ, ਤੀਜਾ ਸੂਆ ਸੂਣਾ ਹੁਣ, 10 ਲੀਟਰ ਇਹਦੇ ਹੇਠਾਂ ਦੁੱਧ ਤਿਆਰ ਆ, ਦੇਖ ਸਕਦੇ।
ਬਾਕੀ ਸੀਲ ਸ਼ਰੀਫ ਇਹ ਵੀ ਬਹੁਤ ਆਈ। ਹਾਂ,
ਰੰਗਬਾਜ ਬਹੁਤ ਚੰਗਾ ਗਾ, ਜਾਤ ਵਾਲੀ ਵਹਿੜ ਆ, ਜਰੂਰ ਕਰ ਲਿਓ ਬਾਈ ਨਾਲ ਇਹ ਕਨੈਕਟ। ਤੇ ਇਹਦਾ ਮੁੱਲ ਜਮਾਂ ਜਾਇਜ਼
ਇਹਦਾ ਮੁੱਲ ਬਾਈ ਜੀ 50,000 ਰੁਪਿਆ।
50,000, ਵਿੱਚੋਂ ਮੌਕੇ ਤੇ ਹੋ ਜੂ ਮਾਨਤਾਨ।
ਹਾਂਜੀ ਹਾਂ, ਆਏ ਗਏ ਭੈਣ ਭਰਾ ਦਾ ਮਾਨ ਤਾਨ ਕਰਾਂਗੇ ਜੀ।
ਠੀਕ ਆ ਦੋਸਤੋ, ਸੂਆ ਇਹਨੇ ਤੀਜਾ ਹੀ ਸੂਣਾ ਨਾ, ਤੀਜਾ ਸੂਆ ਸੂਣਾ।
ਹਾਂਜੀ ਹਾਂਜੀ ਹਾਂਜੀ, ਤੀਜਾ ਹੀ ਸੂਆ
ਬਾਕੀ ਥਣ ਥੁਣ ਇਹਦਾ ਵੀ ਬਹੁਤ ਸੋਹਣਾ ਗਾ, ਤੋੜ ਕੇ ਦਿਖਾ ਦਿੰਦੇ ਉਹਨੂੰ, ਤੋੜ ਦੇ ਲੰਮੀ। ਬਾਕੀ ਮੂੰਹ ਦੇਖੋ ਦੋਸਤੋ ਇਹਦਾ ਵੀ, ਬਾਕੀ ਰੰਗਬਾਜ ਬਹੁਤ ਚੰਗਾ ਗਾ। ਹਵਾਨੇ ਦੇ ਉੱਤੇ ਨਾੜਾਂ ਦੇਖ ਸਕਦੇ ਆ ਇਹਦੇ, ਚੰਗੀ ਵਹਿੜ ਆ ਦੋਸਤੋ, ਦੇਖ ਸਕਦੇ ਆ। ਹਵਾਨਾ ਬਹੁਤ ਸੋਹਣਾ ਫਿਟਿੰਗ ਵਾਲਾ, ਦੇਖ ਸਕਦੇ ਦੋਸਤੋ। ਮੁੱਲ ਇਹਦਾ 50,000 ਆ, ਵਿੱਚੋਂ ਮਾਨਤਾਨ ਹੋ ਜਾਊਗਾ। ਚੰਗੀਆਂ ਵਹਿੜਾਂ ਦੋਸਤੋ, ਦੂਜੀ ਵਹਿੜ ਚੰਗੀ ਆ, ਤੁਹਾਨੂੰ ਫੇਰ ਦਿਖਾ ਦਿੰਦੇ ਆ, ਦੇਖ ਸਕਦੇ ਆ। ਫੋਨ ਨੰਬਰ ਦੱਸ ਦੇ ਵੀ।
ਬਾਈ ਜੀ। 97791 12321, 97791 12321।
ਹਾਂ ਠੀਕ ਆ, ਇੱਕ ਹਾਂ ਇਹ ਦੋਸਤੋ ਬਾਈ ਦਾ ਨੰਬਰ ਆ, ਇਹ ਨੰਬਰ ਤੇ ਕਰ ਲਿਓ ਕਨੈਕਟ।
ਹਾਂਜੀ।
ਵਹਿੜ ਚੰਗੀ ਆ ਤੇ ਵੀਡੀਓ ਜਿੰਨੀ ਵੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਘਰੇਲੂ ਵਹਿੜਾਂ ਦੋਸਤੋ 200 ਨੂੰ ਅੱਜ ਦਿਖਾ ਦਿਆਂ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਧੰਨਵਾਦ।